ਦਾ 1 2025 ਨੂੰ थाना सदर ਧੇਰੀਏ ਚ ਪਿੰਡ ਸੰਗੋਵਾਲ ਦੇ ਲਾਗੇ ਇੱਕ ਵਾਰਦਾਤ ਕੀਤੀ ਗਈ ਸੀ ਜਿਹੜੇ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਯੰਗ ਬਾਣੀ ਚ ਸੀ ਕਿ ਇਹਨਾਂ ਨੇ ਬੰਦੇ ਨੂੰ ਸੱਟਾਂ ਮਾਰ ਕੇ ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਆ ਖੋਈ ਸੀ ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਡੀਸੀਪੀ 2 ਦੇਵ ਸਿੰਘ ਤੇ ਏਸੀਪੀ ਸਾਊਥ ਅਰਜੰਦਰ ਸਿੰਘ ਤੇ ਉਹਨਾਂ ਦੀ ਟੀਮ ਐਸਐਚਓ सदर ਤੇ ਚੌਕੀਂਚਾਂ ਨੇ ਇਹਨਾਂ ਨੇ ਬੜੀ ਮਿਹਨਤ ਕੀਤੀ ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਈਡੈਂਟੀਫਾਈ ਕੀਤਾ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮੁਕਦਮੇ ਦੇ ਵਿੱਚ ਕਰਕੇ ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੇ ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਥਾਂ ਟਿਕਾਣਾ ਜਿਹੜਾ ਨਹੀਂ ਸੀ ਪਤਾ ਪਰ ਉਹ ਚ ਮਿਹਨਤ ਕਰਕੇ ਉਹਨਾਂ ਦੇ ਰੀਡ ਕਰਕੇ ਇੱਕ ਵਿਅਕਤੀ ਨੂੰ ਪਹਿਲੋ ਗ੍ਰਿਫਤਾਰ ਕੀਤਾ ਜਿਹੜਾ ਪਹਿਲੋ ਮੰਦਿਰ ਸੀ ਉਹ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ ਉਹਨੂੰ ਜਿਹੜਾ ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਟੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਵੰਡੀ ਸੀ 307 ਤੇ ਪਲੱਸ ਅਟੈਂਪਟ ਟੂ ਮਰਡਰ ਤੇ ਪੀਲਿਸ ਦੇ ਕਮਪਿਊਟਰ ਬਣਾ 357 186 ਵਗੈਰਾ ਉਹਨਾਂ ਵਕ ਮਕਦਮਾ ਦਰਜ ਕਰਾਇਆ ਦੌਰਾਨੇ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਐਮਐਨ ਜਿਹੜਾ ਥਰਲੀ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ ਚ ਵਰਤੀ ਹੋਏ ਜਿਹੜੇ ਵਾਹिकल्स ਜਿਹੜੇ ਨੇ ਵਕ ਵਕ ਇਹਨਾਂ ਨੇ ਤਕਰੀਬਨ ਦੋ ਦਿਨਾਂ ਦੇ ਵਿੱਚ ਪੰਜ ਵਾਰਦਾਤਾਂ ਕੀਤੀ ਸੀ ਪਹਿਲੇ ਉਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲਟੋ ਕਾਰ ਕੋਈ ਉਤੋ ਬਾਅਦ ਉਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਏ ਫਿਰ ਤੋਂ ਬਾਅਦ ਇਹਨਾਂ ਨੇ ਜੋਦੇਵਾਲ ਜੂਤਾ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ ਫਿਰ ਤੋਂ ਬਾਅਦ ਲਗਾਤਾਰ ਨੈਕਸਟ ਡੇ ਫਿਰ ਇੱਕ ਵਾਰਦਾਤ ਕੀਤੀ ਜਿਹਦੇ ਵਿੱਚ ਇਹਨਾਂ ਨੇ ਫਿਰ ਇੱਕ ਕਾਰ ਖੋਈ ਉਹ ਕਾਰ ਖੋਣ ਤੋਂ ਬਾਅਦ ਫਿਰ ਇਹਨਾਂ ਦੁਆਰਾ ਮੋਟਰਸਾਈਕਲ ਖੋਇਆ ਇਸ ਤਰ੍ਹਾਂ ਨਾ ਵਕਫ ਵਕ ਜਿਹੜੀਆਂ 5 ਵਾਰਦਾਤਾਂ ਦੋ ਦਿਨਾਂ ਦੇ ਵਿੱਚ ਕੀਤੀਆਂ ਉਹਦੇ ਵਿੱਚ ਜਿਹੜੇ ਅਸੀਂ ਵਾਰਦਾਤ ਦੇ ਵਿੱਚ ਇਹਨਾਂ ਨੇ ਜਿਹੜੀਆਂ ਗੱਡੀਆਂ ਖੋਈਆਂ ਸੀ ਨਾ ਜਿਵੇਂ ਕਿ ਟੈਲਟੋ ਕਾਰ ਸੀ ਇਕਾਈ ਆਈਟਨ ਕਾਰ ਸੀ ਹੰਡਈ ਦੀ ਇੱਕ ਮੋਟਰਸਾਈਕਲ 3 ਤੇ ਇੱਕ ਸੈਂਟਰੋ ਕਾਰ ਜਿਹੜੀ ਗ੍ਰੇ ਕਲਰ ਇਹ ਜਿਹੜੇ ਅਸੀਂ ਉਹ ਇਹਨਾਂ ਨੂੰ ਰਿਕਵਰ ਕੀਤਾ ਤੇ ਪਲੱਸ ਜਿਹੜੇ ਵਾਈਕਲਾਂ ਦੇ ਉੱਤੇ ਵੱਖ-ਵੱਖ ਵਾਰਦਾਤਾਂ ਕਰਦੇ ਸੀ ਜਿਵੇਂ ਕਿ ਮੋਟਰਸਾਈਕਲ ਦੇ ਕੋ ਕਾਰ ਛੋਟਾ ਹਾਤੀ ਤੇ ਕੈਂਟਰ ਵਗੈਰਾ ਜਿਹੜਾ ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਵਿੱਚ ਵਰਤਿਆ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਇਹ ਦੋ ਦਿਨ ਦੀਆਂ ਵਾਰਦਾਤਾਂ ਕੀਤੀਆਂ ਸੀ ਉਹ ਤਾਂ ਸਾਰੇ ਵਾਈਕਲ ਰਿਕਵਰ ਕੀਤੀਆਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰਾਂਗੇ ਕਿਉਂਕਿ ਇਹਨਾਂ ਦੋਨਾਂ ਦਾ ਜਿਹੜਾ ਹੁਣ ਤੱਕ ਜਿਹੜਾ ਪ੍ਰੀਵੀਅਸ ਰਿਕਾਰਡ ਹੈ ਉਹ ਪਹਿਲਾਂ ਹੀ ਮਾੜਾ ਇੱਕ ਵਿਅਕਤੀ ਜਿਹੜਾ ਰਣਜਿੰਦਰ ਸਿੰਘ ਆ ਉਹ 302 ਚ ਵੋਲਟਡ ਸੀ ਜਿਹੜਾ ਦੂਸਰਾ ਸਿਮਰਜੀਤ ਸਿੰਘ ਹੈ ਜੋ ਉਹਦੇ ਉੱਤੇ ਆਰਮ ਵੈਕਟ ਉਹ ਤੇ ਉਹ ਜੋ ਉਹ ਪਾਦਾ ਵੀ ਜਿਹੜਾ ਮੁਕਦਮਾ ਦਰਜ ਕੀਤਾ ਹੋਇਆ ਅੰਮ੍ਰਿਤਸਰ ਤਾਂ ਪ੍ਰੀਵੀਅਸ ਗੋਡ ਮਾਰਾ ਹੋਣ ਕਾਰਨ ਹੋਰ ਜਿਹੜੀਆਂ ਇਹਨਾਂ ਨੇ ਉਸ ਦੌਰਾਨ ਚ ਕੋਈ ਹੋਰ ਮਾਰਦਾ ਤਾਂ ਕੀਤੀਆਂ ਵਾਰਫ ਵਾਰ ਦੇ ਨਾਲ ਚ ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਤੇ ਹੋਰ ਰਿਕਵਰੀ ਜਿਹੜੀ ਕਰਾਂਗੇ ਥੈਂਕ ਯੂ